ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਮਾਰਨਿੰਗ ਦਾ ਸਵਾ ਨੌ ਦਾ। ਇੱਧਰ ਬਣਿਆ ਪਿਆ ਬ੍ਰੇਕਫਾਸਟ ਵਿੱਚ ਦਲੀਆ ਤੇ ਇੱਧਰ ਬੋਇਲ ਹੋ ਰਿਹਾ ਦੁੱਧ। ਇੱਧਰ ਮੈਂ ਬਣਾਇਆ ਪਿਆ ਪਾਲਕ ਪਨੀਰ, ਆਟਾ ਗੁੰਨਿਆ ਪਿਆ, ਗੁੰਨਿਆ ਨਹੀਂ ਮੈਂ ਹੈਗਾ ਹੁਣ ਜੋਗਾ, ਫਿਰ ਮੈਂ ਦੁਪਹਿਰੇ ਦੁਪਹਿਰੇ ਤੇ ਸ਼ਾਮ ਦਾ ਇਕੱਠਾ ਗੁੰਨੂੰਗੀ। ਇੱਧਰ ਬਣਿਆ ਪਿਆ ਦਲੀਆ, ਕਰਦੇ ਹਾਂ ਆਪਣਾ ਬ੍ਰੇਕਫਾਸਟ। ਲਾਈਟ ਹੈ ਨਹੀਂ, ਚਲੀ ਗਈ ਸਵੇਰੇ ਹੀ ਕੱਟਦੀ, ਹੁਣ ਆਊ ਪਤਾ ਨਾ ਆਊਗੀ। ਚਲੋ ਆਪਾਂ ਟੈਂਕੀ ਭਰ ਲਈ, ਆਰਓ ਭਰ ਲਿਆ ਤੇ ਕਰਦੇ ਹਾਂ ਆਪਣਾ ਬ੍ਰੇਕਫਾਸਟ। ਦਲੀਆ ਫਿੱਕਾ ਹੀ ਬਣਾਉਣੀ ਮੈਂ, ਚੀਨੀ ਨਹੀਂ ਪਾਉਂਦੀ ਦਲੀਏ ਵਿੱਚ ਤੇ ਉੱਤੋਂ ਸ਼ੱਕਰ ਪਾਉਣੀ ਹੁੰਦੀ, ਬਿਲਕੁਲ ਫਿੱਕਾ ਇਹ। ਚਲੋ ਜੀ, ਇਹਦੇ ਉੱਪਰ ਪਾ ਲਾਂਗੇ ਸ਼ੱਕਰ। ਸ਼ੱਕਰ ਪਾ ਕੇ ਨਾ ਸਵਾਦ ਲੱਗਦਾ ਸ਼ੱਕਰ ਵਾਲਾ। ਚੀਨੀ ਤਾਂ ਬਹੁਤ ਖਾ ਲਈ, ਹੁਣ ਸ਼ੱਕਰ ਖਾਈਏ। ਬਹੁਤ ਚੀਨੀ ਖਾ ਲਈ, ਕੋਟਾ ਪੂਰਾ ਕਰ ਲਿਆ ਮਿੱਠੇ ਦਾ ਚੀਨੀ ਖਾ ਖਾ। ਸ਼ੱਕਰ ਪਾ ਲਈ, ਫਿੱਕਾ ਤਾਂ ਖਾਧਾ ਵੀ ਨਹੀਂ ਜਾਂਦਾ ਹੈਗਾ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਆਪਣਾ ਬ੍ਰੇਕਫਾਸਟ। ਇੱਧਰ ਬਣ ਰਹੀ ਹੈ ਮੇਰੀ ਚਾਹ। ਟਾਈਮ ਹੈਗਾ ਸਾਢੇ ਛੇ ਦਾ। ਚਾਹ ਬਣ ਚੁੱਕੀ ਹੈ, ਥੋੜ੍ਹੀ ਸਲੋ ਕਰੀ ਹੋਈ ਆ। ਰਿੱਝ 'ਚ ਨਾ ਰਿੱਝ ਜੇ ਪੈ ਜੇ, ਵਧੀਆ ਸਵਾਦ ਲੱਗਦੀ ਆ। ਐਂਡ ਇੱਧਰ ਹੈਗੀ ਪੰਜੀਰੀ, ਥੋੜ੍ਹੇ ਥੋੜ੍ਹੇ ਦੋ ਦੋ ਚਮਚੇ। ਅਤੇ ਇੱਧਰ ਮੈਂ ਤਿਆਰੀ ਕਰ ਲਈ ਪਾਲਕ ਪਨੀਰ ਦੀ। ਪਿਆਜ਼ ਮੈਂ ਚੌਪ ਕਰ ਲਏ, ਅਦਰਕ, ਟਮਾਟਰ, ਲਸਣ ਨੂੰ ਮੈਂ ਕੁੰਡੀ ਵਿੱਚ ਕੁੱਟੂੰਗੀ। ਵਧੀਆ ਫਲੇਵਰ ਆਉਂਦਾ ਪਾਲਕ ਵਿੱਚ ਜੇ ਕੁੰਡੀ ਵਿੱਚ ਕੁੱਟ ਕੇ ਕਰਸ਼ ਕਰਕੇ ਪਾਈਏ। ਇੱਧਰ ਮੈਂ ਤਿਆਰੀ ਕਰ ਲਈ ਸਬਜ਼ੀ ਦੀ। ਚਾਹ ਬਣ ਰਹੀ ਸੀ, ਫਿਰ ਐਂ ਹੁੰਦਾ ਵੀ ਵਿਹਲੇ ਕੀ ਖੜੀ, ਖੜ੍ਹੇ ਖੜ੍ਹੇ ਕੁਛ ਕਰ ਲਈਏ। ਪਹਿਲਾਂ ਮੈਂ ਟੋਕਰੀ 'ਚੋਂ ਭਾਂਡੇ ਚੱਕ ਦਿੰਦੀ ਹੁੰਦੀ ਹਾਂ ਚਾਹ ਬਣਦੇ ਬਣਦੇ। ਫਿਰ ਮੈਂ ਸਬਜ਼ੀ ਦੀ ਜੋ ਵੀ ਤਿਆਰੀ ਕਰਨੀ ਹੁੰਦੀ ਉਹ ਕਰ ਦਿੰਦੀ ਹੁੰਦੀ। ਕਿਸੇ ਵੀ ਚੀਜ਼ ਦੀ ਚੋਪਿੰਗ ਕਟਿੰਗ ਕਰਨੀ ਹੁੰਦੀ, ਸਾਈਡ ਬਾਏ ਸਾਈਡ ਹੋਈ ਜਾਂਦਾ ਹੁੰਦਾ। ਇਸ ਤਰ੍ਹਾਂ ਆਪਣਾ ਟਾਈਮ ਵੀ ਨਹੀਂ ਵੇਸਟ ਹੁੰਦਾ ਅਤੇ ਆਪਾਂ ਨੂੰ ਵਿਹਲੇ ਵੀ ਨਹੀਂ ਖੜ੍ਹਨਾ ਮਿਲਦਾ। ਫਿਰ ਆਪਾਂ ਨੂੰ ਇੱਕ ਆਦਤ ਜਿਹੀ ਪਈ ਰਹਿੰਦੀ, ਵਿਹਲੇ ਨਾ ਖੜ੍ਹੀਏ, ਕੁਛ ਨਾ ਕੁਛ ਕਰੀਏ, ਅਤੇ ਟਾਈਮ ਵੀ ਸੇਵ ਹੋ ਜਾਂਦਾ। ਹੁਣ ਮੇਰਾ ਟਾਈਮ ਸੇਵ ਹੋ ਗਿਆ। ਫਟਾਫਟ ਚਾਹ ਪੀ ਕੇ ਬਸ ਮੈਂ ਇਹ ਸਬਜ਼ੀ ਨੂੰ ਤੜਕਾ ਲਗਾਊਂ, ਪਾਲਕ ਪਨੀਰ ਬਣਾਉਣਾ ਸ਼ੁਰੂ ਕਰ ਲੂੰਗੀ। ਪਾਲਕ ਮੇਰੇ ਕੋਲ ਆਲਰੇਡੀ ਆ ਦੇਖੋ ਪਿਊਰੀ ਕਰੀ ਪਈ ਹੈ। ਵਧੀਆ, ਫਿਰ ਇੱਦਾਂ ਨਾ ਕੰਮ ਈਜ਼ੀ ਜਿਹੇ ਹੋ ਜਾਂਦੇ ਨੇਗੇ। ਕਰਨੇ ਹੀ ਕਰਨੇ ਕਰਨੇ ਆਪਾਂ ਹੁੰਦੇ ਨੇ, ਆਪਦਾ ਹੀ ਟਾਈਮ ਜਿਹਾ ਬਚ ਰਹਿੰਦਾ। ਫਿਰ ਕਲਰ ਕਿੰਨਾ ਅੱਛਾ ਪਿਆ, ਪਰਸੋਂ ਸ਼ਾਮ ਨੂੰ ਮੈਂ ਕਰਕੇ ਰੱਖਿਆ ਸੀਗਾ, ਅੱਜ ਮੈਂ ਇਹ ਬਣਾ ਰਹੀ ਹਾਂ। ਦੇਖਣ ਨੂੰ ਥੋੜ੍ਹਾ ਲੱਗਦਾ ਪਰ ਕਾਫੀ ਬਣ ਜੂ ਬਣ ਕੇ ਇਹ। ਇੱਧਰ ਬਣਿਆ ਪਿਆ ਪਾਲਕ ਪਨੀਰ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਵੀਕ 'ਚ ਇੱਕ ਵਾਰ ਜ਼ਰੂਰ ਬਣਾਉਣਾ ਚਾਹੀਦਾ। ਪਹਿਲਾਂ ਮੈਂ ਵੀ ਨਹੀਂ ਖਾਂਦੀ ਸੀ, ਦਵਿੰਦਰ ਵੀ ਨਹੀਂ ਖਾਂਦੀ ਸੀ, ਪਰ ਹੁਣ ਖਾਣ ਲੱਗ ਗਈ, ਸਾਰੇ ਹੀ ਖਾ ਲੈਂਦੇ ਹੁਣ ਤਾਂ। ਅੱਛਾ ਲੱਗਦਾ ਫਲੇਵਰ ਇਹਦਾ, ਲਸਣ ਉਹ ਲਸਣ ਦਾ ਤੜਕਾ ਲਾਈਏ ਨਾ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ।
ਹੁਣ ਨਾ ਦਸ ਵਜੇ ਦਾ ਟਾਈਮ ਸੀ, ਕਿਚਨ ਦੇ ਮੈਂ ਕੰਮ ਸਾਰੇ ਕਰ ਲਏ, ਕਿਚਨ ਕਲੀਨ ਕਰਤੀ। ਫਿਰ ਮੈਂ ਸੋਚਿਆ ਚਲੋ ਮੈਂ ਕਿਚਨ ਦੀ ਜਿਹੜੀ ਮੈਂ ਮੰਥਲੀ ਕਲੀਨਿੰਗ ਕਰਦੀ ਹੁੰਦੀ ਹਾਂ, ਉਹ ਮੈਂ ਸ਼ੁਰੂ ਹੁਣ ਕਰਦਾ। ਕੁਛ ਮੈਂ ਹੁਣ ਕਰ ਦੂੰ, ਕੁਛ ਮੈਂ ਸ਼ਾਮ ਨੂੰ ਕਰ ਦੂੰਗੀ। ਅਤੇ ਮੈਂ ਲੱਗ ਗਈ ਸਾਫ਼ ਸਫਾਈ ਕਰਨ। ਪਹਿਲਾਂ ਮੇਰਾ ਸਟੈਪ ਹੁੰਦਾ ਕਿ ਕੈਬੀਨਟਸ ਨੂੰ ਮੈਂ ਅੰਦਰੋਂ ਕਲੀਨ ਕਰਨਾ, ਜਿਹੜੇ ਮੈਂ ਕਰਦੀ ਹੁੰਦੀ ਹਾਂ। ਕੁਛ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਦੋ ਮਹੀਨਿਆਂ ਤੋਂ ਕਰਦੇ ਹਾਂ, ਕੁਛ ਮੈਂ ਛੇ ਮਹੀਨਿਆਂ ਤੋਂ ਕਰਦੀ ਹੁੰਦੀ ਹਾਂ, ਕੁਛ ਮੈਂ ਸਾਲ ਤੋਂ ਕਰਦੀ ਹੁੰਦੀ ਹਾਂ। ਇਹ ਜਿਹੜਾ ਫਸਟ ਬੋਟਲ ਰੈਕ ਆ, ਇਹਦੇ ਵਿੱਚ ਓਇਲ ਵਾਲੀਆਂ ਬੋਟਲਸ ਹੁੰਦੀਆਂ ਨੇ, ਸਿਰਕਾ ਹੋ ਗਿਆ, ਜਿਵੇਂ ਆਪਣਾ ਹੋ ਗਿਆ ਗਰਮੀਆਂ ਵਾਸਤੇ ਕੀ ਵਰਤਦੇ ਆਪਾਂ, ਰੂਹ ਅਫਜ਼ਾ ਹੋ ਗਿਆ, ਅਚਾਰ ਵਾਲੇ ਜਾਰਸ ਹੋ ਗਏ, ਇਹਦੇ ਵਿੱਚ ਮੈਂ ਇਹ ਰੱਖਦੀ ਹੁੰਦੀ ਹਾਂ। ਅਤੇ ਇਹਨੂੰ ਮੈਂ ਕਰ ਲੈਂਦੀ ਕਲੀਨ। ਇਹ ਆਹ ਵਾਲਾ ਮੈਨੂੰ ਨਾ ਰੈਕ ਕਲੀਨ ਕਰਨ ਤੋਂ ਮੈਨੂੰ ਬਹੁਤ ਮੈਨੂੰ ਖਿਝ ਆਉਂਦੀ ਹੈ, ਪਤਾ ਮੈਨੂੰ ਅਚਾਰ ਅਚੂਰ ਦੀ ਸਮੈਲ ਜਿਹੀ ਚੜ੍ਹ ਜਾਂਦੀ, ਮੈਨੂੰ ਬਿਲਕੁਲ ਹੀ ਨਹੀਂ ਵਧੀਆ ਲੱਗਦੀ। ਫਿਰ ਮੈਂ ਸੋਚਿਆ ਹੁਣ ਸਭ ਤੋਂ ਪਹਿਲਾਂ ਮੈਂ ਇੱਥੋਂ ਹੀ ਸ਼ੁਰੂ ਕਰਨਾ, ਨਹੀਂ ਮੈਂ ਅਗਲੀ ਪਹਿਲਾਂ ਨਾ ਦੂਜੇ ਡਰੋਰ ਸਾਫ਼ ਕਰਦੀ ਹੁੰਦੀ ਹਾਂ, ਪਰ ਇਸ ਵਾਰ ਮੈਂ ਕਿਹਾ ਪਹਿਲਾਂ ਮੈਂ ਇਹੀ ਕਰਨਾ ਹੀ ਕਰਨਾ, ਜਿਹੜਾ ਮੇਰਾ ਡਰ ਆ ਨਾ ਮੈਂ ਉਹ ਮਨ ਦਾ ਕੱਢਣਾ। ਇੱਕ ਨੀਚੇ ਵਾਲੇ ਸ਼ੈਲਫ 'ਤੇ ਨਾ ਉਹ ਅਚਾਰ ਲੀਕ ਹੋਇਆ ਪਿਆ ਸੀ, ਉਹਦਾ ਪੇਪਰ ਮੈਂ ਬਦਲਤਾ। ਜੇ ਮੈਨੂੰ ਲੱਗੂ ਪੇਪਰ ਸਾਫ਼ ਆ ਫਿਰ ਮੈਂ ਸੇਮ ਲਗਾ ਦਿੰਦੀ, ਜੇ ਮੈਨੂੰ ਲੱਗੂ ਵੀ ਗੰਦਾ ਹੋ ਗਿਆ ਨਾ ਫਿਰ ਉਹ ਮੈਂ ਚੇਂਜ ਕਰ ਦਿੰਦੀ ਹਾਂ। ਅਤੇ ਨੀਚੇ ਤਾਂ ਲਾਈਨਰ ਲੱਗੇ ਹੁੰਦੇ ਨੇ, ਉੱਪਰ ਪੇਪਰ ਲਾ ਦਿੰਦੀ ਤਾਂ ਕਿ ਕੋਈ ਵੀ ਅਚਾਰ ਦਾ ਕੋਈ ਓਇਲ, ਸਿਰਕਾ ਜਾਂ ਓਇਲ ਬੋਟਲ 'ਚ ਓਇਲ ਲੀਕ ਹੁੰਦਾ ਤਾਂ ਪੇਪਰ 'ਤੇ ਜਾਵੇ, ਨੀਚੇ ਤੱਕ ਜ਼ਿਆਦਾ ਨਾ ਜਾਵੇ, ਆਪਾਂ ਉੱਪਰੋਂ ਪੇਪਰ ਚੇਂਜ ਕਰਦੇ। ਇਸ ਕਰਕੇ ਓਇਲ ਵਾਲੇ ਬੋਟਲਸ ਦਾ ਜਿਹੜਾ ਕੈਬੀਨੇਟ ਹੁੰਦਾ, ਰੈਕ ਹੁੰਦਾ, ਉਹ 'ਚ ਜ਼ਿਆਦਾ ਆਪਾਂ ਲਾਈਨਰਸ ਦੀ ਲੋੜ ਆ, ਪੇਪਰ ਦੀ ਐਕਸਟਰਾ ਹੀ ਆਪਾਂ ਲਾਉਣੇ ਪੈਂਦੇ ਨੇ ਆਪਾਂ ਨੂੰ। ਅਤੇ ਹੁਣ ਕਰ ਰਹੀ ਸੀ ਡਰੋਰ ਸਾਫ਼, ਵਨ ਬਾਏ ਵਨ ਸਾਰਿਆਂ ਦੀ ਵਾਰੀ ਆਊਗੀ, ਸਾਰੇ ਹੀ ਕਲੀਨ ਕਰਾਂਗੇ। ਮਹੀਨੇ ਤੋਂ ਮੈਨੂੰ ਜ਼ਿਆਦਾ ਹੀ ਹੋ ਗਿਆ ਸੀਗਾ, ਮਹੀਨਾ ਮੇਰਾ ਟਾਰਗੇਟ ਹੁੰਦਾ ਵੀ ਮਹੀਨੇ ਤੋਂ ਮੈਂ ਕਰਦਾ, ਸਵਾ ਮਹੀਨਾ ਹੋ ਗਿਆ ਸੀ, ਇਸ ਵਾਰੀ ਹਫ਼ਤਾ ਉੱਪਰ ਹੀ ਚਲਾ ਗਿਆ। ਬਸ ਆਪਾਂ ਕੰਮ ਸੋਚ ਲੈਂਦੇ ਹਾਂ ਵੀ ਕਰਦੇ ਹਾਂ ਕਰਦੇ ਹਾਂ ਕਰਦੇ ਹਾਂ, ਹੈ ਨਾ, ਸੋਚਣ ਆਪਾਂ ਲੱਗ ਜਾਂਦੇ, ਪਰ ਔਨ the same time ਆਪਾਂ ਬਿਲਕੁਲ ਨਹੀਂ ਲੱਗ ਸਕਦੇ ਕੰਮ 'ਤੇ, ਕੁਛ ਨਾ ਕੁਛ ਦਿਨ ਉੱਤੋਂ ਦੀ ਚਲੇ ਜਾਂਦੇ ਨੇ ਸੋਚਦੇ ਸੋਚਦੇ। ਘਰ 'ਚ ਕੰਮ ਇੰਨੇ ਜ਼ਿਆਦਾ ਹੁੰਦੇ ਨੇ, ਇੰਨੀਆਂ ਰਿਸਪੋਂਸੀਬਿਲਿਟੀਜ਼ ਹੁੰਦੀਆਂ ਨੇ, ਬੰਦਾ ਕਿੱਧਰ ਕਿੱਧਰ ਹੋਵੇ, ਕੰਮ ਸਾਰੇ ਜ਼ਰੂਰੀ ਹੋ ਜਾਂਦੇ ਨੇ। ਅੱਜ ਮੈਂ ਸਿਰਫ ਕਿਚਨ ਦਾ ਕੰਮ ਹੀ ਰੱਖਿਆ ਸੀ ਆਪਣੀ ਲਿਸਟ ਵਿੱਚ ਵੀ ਮੈਂ ਕਿਚਨ ਅੱਜ ਕੰਪਲੀਟ ਮੈਂ ਕਰਨੀ, ਅੱਧੀ ਹੁਣ ਮੈਂ ਕਰ ਦਿੰਦੀ, ਅੱਧੀ ਮੈਂ ਸ਼ਾਮ ਨੂੰ ਕਰ ਦੂੰਗੀ। ਫਿਰ ਉਸ ਦਿਨ ਮੈਂ ਹੋਰ ਕੋਈ ਕੰਮ ਨਹੀਂ ਲੈਂਦੀ ਹੁੰਦੀ। ਜਿਸ ਦਿਨ ਮੈਂ ਸੋਚ ਲਾਂ ਵੀ ਆਹ ਕੰਮ ਕਰਨਾ, ਫਿਰ ਮੈਂ ਉਹੀ ਕਰਨਾ, ਮੈਂ ਕੁਛ ਨਹੀਂ ਸੋਚਦੀ। ਜੇ ਮੈਨੂੰ ਲੱਗੂ ਵੀ ਕੰਮ ਛੋਟਾ, ਚਲੋ ਟਾਈਮ ਐਕਸਟਰਾ ਬਹੁਤ ਹੈਗਾ, ਤਾਂ ਮੈਂ ਕਰ ਲੂੰਗੀ, ਪਰ ਨਹੀਂ, ਕਿਚਨ ਦੇ ਕੰਮ 'ਤੇ ਬਹੁਤ ਬਹੁਤ ਟਾਈਮ ਲੱਗ ਜਾਂਦਾ ਹੁੰਦਾ। ਇੰਨੇ ਜ਼ਿਆਦਾ ਆਪਣੇ ਕੋਲ ਕਿਚਨ ਦਾ ਸਮਾਨ ਹੁੰਦਾ, ਭਾਂਡੇ ਹੁੰਦੇ ਨੇਗੇ, ਅਤੇ ਦੇਖ ਲਓ ਹੁਣ ਤੁਸੀਂ ਇੰਨਾ ਡਰੋਰ ਖਾਲੀ ਕਰਨਾ ਹੈ ਨਾ, ਵਾਪਸ ਫਿਰ ਭਾਂਡੇ ਵਿੱਚ ਰੱਖਣੇ, ਸਾਫ਼ ਕਰਨਾ, ਬਹੁਤ ਟਾਈਮ ਟੇਕਿੰਗ ਪ੍ਰੋਸੈਸ ਹੋ ਜਾਂਦਾ ਕਿਚਨ ਦਾ। ਪਰ ਉਹੀ ਗੱਲ ਹੈ, ਜੇ ਆਪਾਂ ਸਮਾਨ ਲਿਮਿਟਿਡ ਰੱਖੀਏ, ਸਿਰਫ ਯੂਸ ਵਾਲਾ ਸਮਾਨ ਰੱਖੀਏ ਜਿਹਨੂੰ ਜਿਹੜਾ ਆਪਾਂ ਯੂਜ਼ ਕਰਨਾ, ਤਾਂ ਆਪਣੀ ਕਲੀਨਿੰਗ ਕੁਛ ਹੱਦ ਤੱਕ ਈਜ਼ੀ ਹੋ ਸਕਦੀ ਹੈ। ਪਰ ਕਿਚਨ ਵਿੱਚ ਛੋਟੇ ਭਾਂਡਿਆਂ ਦੀ ਵੀ ਲੋੜ ਆ, ਵੱਡਿਆਂ ਦੀ ਵੀ ਲੋੜ ਆ, ਆਪਾਂ ਨੂੰ ਸਾਰੇ ਤਰ੍ਹਾਂ ਦੇ ਚਾਹੀਦੇ ਹੁੰਦੇ ਨੇ। ਕਿੰਨੇ ਤਰ੍ਹਾਂ ਦੇ ਆਪਣੇ ਕੋਲ ਚੋਪਰਸ ਹੋ ਗਏ, ਨਾਈਫਸ ਹੋ ਗਈਆਂ, ਕਟਲਰੀ ਹੋ ਗਈ, ਕਿੰਨਾ ਕੁਛ ਹੋ ਜਾਂਦਾ ਤਾਂ ਵੀ ਥੋੜ੍ਹਾ ਥੋੜ੍ਹਾ ਕਰਕੇ। ਪਰ ਫਿਰ ਵੀ ਮੈਨੂੰ ਲੱਗਦਾ ਵੀ ਆਪਾਂ ਸਮਾਨ ਲਿਮਿਟਿਡ ਰੱਖੀਏ ਨਾ, ਤਾਂ ਕੁਛ ਨਾ ਕੁਛ ਹੱਦ ਤੱਕ ਆਪਣਾ ਕੰਮ ਈਜ਼ੀ ਹੋ ਸਕਦਾ।
ਔਰ ਰਸੋਈ ਨੂੰ ਹਰ ਮਹੀਨੇ ਸਾਫ਼ ਕਰਨ ਦਾ ਇਹ ਵੀ ਫਾਇਦਾ ਹੋ ਜਾਂਦਾ ਕਿ ਜੇ ਆਪਾਂ ਨੂੰ ਸੈਟਿੰਗ ਠੀਕ ਨਹੀਂ ਬਹਿੰਦੀ ਕਿਸੇ ਵੀ ਚੀਜ਼ ਦੀ, ਆਪਾਂ ਉਹਨੂੰ ਸਫਾਈ ਵੀ ਕਰ ਦਿੰਦੇ ਹਾਂ, ਚੇਂਜ ਵੀ ਕਰ ਦਿੰਦੇ ਹਾਂ ਸੈਟਿੰਗ, ਹੈ ਨਾ, ਆਪਣੇ ਅਕੋਰਡਿੰਗ ਕਰ ਸਕਦੇ ਹੁੰਦੇ। ਕਈ ਵਾਰ ਕੋਈ ਚੀਜ਼ ਆਪਣੇ ਨਹੀਂ ਹੱਥ ਲੱਗਦੀ ਹੁੰਦੀ, ਆਪਾਂ ਚੇਂਜ ਕਰਨਾ ਚਾਹੁੰਦੇ ਹੁੰਦੇ, ਆਪਾਂ ਨੂੰ ਹੁੰਦਾ ਰਸੋਈ ਦੀ ਸਫਾਈ ਕਰਾਂਗੇ ਫਿਰ ਕਰਾਂਗੇ, ਇਸ ਲਈ ਸੈਟਿੰਗ ਵੀ ਫਿਰ ਚੇਂਜ ਹੋ ਸਕਦੀ। ਜ਼ਿਆਦਾ ਇਹਦੇ ਵਿੱਚ ਗੰਦਗੀ ਕਹਿ ਲਓ, ਡਸਟ ਕਹਿ ਲਓ, ਨਹੀਂ ਹੁੰਦੀ। ਸਿਰਫ ਫਰੰਟ ਫਰੰਟ ਕੋਲੋਂ ਸਮਾਨ ਚੱਕ ਕੇ ਮੈਂ ਕੱਪੜਾ ਮਾਰਤਾ ਸਾਰੇ ਮੈਟ 'ਤੇ। ਬਹੁਤ ਜ਼ਿਆਦਾ ਇਹ ਨਹੀਂ ਹੈਗਾ ਸਾਰਾ ਸਮਾਨ ਕੱਢਣਾ ਰੱਖਣਾ, ਇੰਨੀ ਜ਼ਿਆਦਾ ਖੇਚਲ ਵੀ ਨਹੀਂ ਮੈਂ ਕਰਦੀ। ਜਿੰਨਾ ਕੁ ਮੈਨੂੰ ਲੱਗਦਾ ਸਫਾਈ ਦੀ ਲੋੜ ਆ, ਉਨੀ ਕੁ ਮੈਂ ਕਰਦੀ ਹੁੰਦੀ ਹਾਂ। ਇਹ ਉਦੋਂ ਕੱਢਦੀ ਹੁੰਦੀ ਜਦੋਂ ਕੋਈ ਛੇ ਮਹੀਨਿਆਂ ਤੋਂ ਕੋਈ ਡੀਪ ਕਲੀਨਿੰਗ ਕਰਨੀ ਹੋਵੇ ਉਦੋਂ, ਨਹੀਂ ਤਾਂ ਲੋੜ ਨਹੀਂ ਪੈਂਦੀ, ਕਿਉਂਕਿ ਆਪਣੀ ਕਿਚਨ ਆਪਾਂ ਨੂੰ ਪਤਾ ਹੁੰਦਾ ਜਿਹੜੀ ਚੀਜ਼ ਆਪਾਂ ਕਿਵੇਂ ਯੂਜ਼ ਕਰ ਰਹੇ ਹਾਂ, ਕਿੰਨੀ ਗੰਦੀ ਹੈ, ਕਿਹਨੂੰ ਕਿੰਨੀ ਸਫਾਈ ਦੀ ਲੋੜ ਆ। ਵੀ ਐਵੇਂ ਵੀ ਮੈਂ ਖੱਪਦੀ ਵੀ ਬਿਨ ਮਤਲਬ ਤੋਂ ਸਮਾਨ ਕੱਢੀ ਚਲੋ, ਸਾਫ਼ ਕਰੀ ਚਲੋ, ਉਹ ਗੱਲ ਵੀ ਨਹੀਂ ਹੈਗੀ। ਜਿੰਨਾ ਕੁ ਹੈਗਾ ਸਾਫ਼ ਕਰਨ ਵਾਲਾ, ਜਿੰਨੀ ਕੁ ਲੋੜ ਆ, ਬਸ ਮੈਂ ਉਨਾ ਕੁ ਕਰਦੀ ਹੁੰਦੀ ਹਾਂ। ਬਾਕੀ ਪਿੱਛੇ ਤੱਕ ਸਾਫ਼ ਆ। ਉਹ ਡੱਬੇ ਵਿੱਚ ਹੈਗੇ ਨੇ ਸਾਰੇ ਸਟੀਲ ਦੇ ਕੰਟੇਨਰਸ ਢੱਕਣ ਵਾਲੇ, ਜਿਹੜੇ ਕਦੇ ਕਦੇ ਯੂਸ ਪੈਂਦੇ ਕੋਈ ਚੀਜ਼ ਸਟੋਰ ਕਰਨ ਵਾਸਤੇ, ਡੇਲੀ 'ਚ ਨਹੀਂ ਯੂਸ ਹੁੰਦੇ ਉਹ। ਆਹ ਵਾਲੀ ਬਾਸਕਟ ਵੀ ਮੈਂ ਕੱਢੀ, ਇਹਦੇ ਵਿੱਚ ਐਕਸਟਰਾ ਸਟੀਲ ਦੇ ਭਾਂਡੇ ਨੇ, ਐਕਸਟਰਾ ਜੱਗ ਨੇ, ਜੋ ਲੋੜ ਪੈਂਦੀ ਆਪਾਂ ਇੱਥੋਂ ਚੱਕ ਲੈਂਦੇ ਹਾਂ। ਜਿੰਨੇ ਕੁ ਯੂਸ 'ਚ ਡੇਲੀ ਆਉਂਦੇ ਨੇ ਉਹ ਬਾਹਰ ਪਏ ਨੇ। ਐਕਸਟਰਾ ਗੜਬੀਆਂ, ਆਹ ਕੱਪ ਵੱਡਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਇੱਥੋਂ ਚੱਕ ਲੈਂਦੇ। ਫਿਰ ਬਾਹਰ ਡਰੋਰ 'ਚ ਇੰਨੇ ਜ਼ਿਆਦਾ ਭਾਂਡੇ ਰੋਜ਼ ਨਹੀਂ ਯੂਸ ਆਉਂਦੇ ਹੈਗੇ, ਫਿਰ ਉਹ ਜਿਹੜੇ ਆਪਾਂ ਨੂੰ ਚਾਹੀਦੇ ਹੁੰਦੇ ਨੇ ਫਿਰ ਉਹ ਵੀ ਨਹੀਂ ਲੱਭਦੇ ਐਕਸਟਰਾ ਭਾਂਡਿਆਂ ਵਿੱਚ। ਅਤੇ ਹੁਣ ਮੈਂ ਕਰਦੀ ਨਿਚਲਾ ਖਾਨਾ ਸਾਫ਼ ਇਹ ਕਰਨ ਵਾਲਾ। ਇੱਥੇ ਬਸ ਆਹ ਪਤੀਲੇ ਹੁੰਦੇ ਨੇ ਅਤੇ ਆਹ ਮਿਕਸੀ, ਆਹ ਘਿਓ ਵਾਲਾ ਡੱਬਾ ਜਿਹਦੇ ਵਿੱਚ ਮੈਂ ਨਵਾਂ ਘਿਓ ਰੀਫਿਲ ਕਰਦੀ ਹੁੰਦੀ ਹਾਂ, ਜਦੋਂ ਭਰ ਜਾਂਦਾ ਫਿਰ ਉੱਧਰ ਰੱਖਿਆ ਉਹਨੇ ਕਰੋਕਰੀ ਵਾਲੇ 'ਚ। ਮੈਂ ਦੋ ਡੱਬੇ ਲਾਏ ਨੇ, ਭੁੱਲ ਭੁਲੇਖੇ ਮੈਨੂੰ ਪਿੱਛੇ ਦਿਖਿਆ ਨਹੀਂ ਇੱਕ ਡੱਬਾ ਪਿਆ, ਇੱਕ ਹੋਰ ਚੱਕ ਕੇ ਮੈਂ ਲਾ ਲਿਆ। ਅਤੇ ਪਿੱਛੇ ਇੱਧਰ ਐਕਸਟਰਾ ਭਾਂਡੇ, ਪੈਨ ਪਿੱਤਲ ਦਾ ਐਕਸਟਰਾ, ਪਤੀਲੀ ਸਟੀਲ ਦੀ, ਆਹ ਪੇਪਰ ਪਿਆ ਕਲੀਨਿੰਗ ਵਾਲਾ, ਪਲੇਟਾਂ ਵਾਲੇ ਸਟੈਂਡ ਪਏ ਨੇ, ਬਸ ਆਹੀ ਸਮਾਨ ਜਾ। ਪਿੱਛੇ ਵੱਡਾ ਕੁੱਕਰ ਪਿਆ ਪੰਜ ਲੀਟਰ ਵਾਲਾ, ਜੋ ਬਹੁਤ ਘੱਟ ਕਦੇ ਯੂਸ ਹੁੰਦਾ। ਇਹ ਕਰਦੇ ਹਾਂ ਸਾਫ਼। ਕਿਚਨ ਦੀ ਕਲੀਨਿੰਗ ਦਾ ਇੱਕ ਸਟੈਪ ਹੋ ਚੁੱਕਿਆ ਖਤਮ, ਯਾਨੀ ਕਿ ਪਹਿਲੇ ਸਟੈਪ ਵਿੱਚ ਮੈਂ ਕੈਬੀਨਟਸ ਨੂੰ ਅੰਦਰੋਂ ਸਾਫ਼ ਕਰਦੀ ਹੁੰਦੀ ਹਾਂ, ਜਿਨ੍ਹਾਂ ਨੂੰ ਲੋੜ ਆ ਸਾ ਸਾਫ਼ ਕਰਨ ਦੀ, ਜਿਹੜੇ ਅੰਦਰੋਂ ਸਫਾਈ ਮੰਗਦੇ ਨੇ, ਜ਼ਿਆਦਾ ਯੂਸ ਹੁੰਦੇ ਨੇ, ਗੰਦੇ ਜ਼ਿਆਦਾ ਹੁੰਦੇ ਨੇ, ਉਹ ਮੈਂ ਅੰਦਰੋਂ ਸਾਫ਼ ਕਰ ਚੁੱਕੀ ਹਾਂ। ਜਿਹੜੇ ਆਲਰੇਡੀ ਸਾਫ਼ ਨੇ ਉਹਨਾਂ ਨੂੰ ਮੈਂ ਨਹੀਂ ਛੇੜਦੀ, ਜਿਹੜੇ ਘੱਟ ਵਰਤੋਂ 'ਚ ਆਉਂਦੇ ਨੇ ਮੈਂ ਬਿਲਕੁਲ ਸਾਫ਼ ਨਹੀਂ ਕਰਦੀ। ਛੇ ਮਹੀਨਿਆਂ ਤੋਂ ਕਰਦੀ ਹਾਂ, ਕੋਈ ਸਾਲ ਤੋਂ ਕਰਦੀ ਹਾਂ, ਕੋਈ ਤਿੰਨ ਮਹੀਨਿਆਂ ਤੋਂ ਕਰਦੀ ਹਾਂ, ਜਿੰਨ ਜਿੰਨੇ ਗੰਦੇ ਹੁੰਦੇ ਨੇ ਉਸ ਅਕੋਰਡਿੰਗ ਮੈਂ ਕਰਦੀ ਹਾਂ। ਤਾਂ ਹੁਣ ਆ ਗਏ ਦੂਜੇ ਸਟੈਪ 'ਤੇ। ਦੂਜੇ ਸਟੈਪ ਵਿੱਚ ਮੈਂ ਕੈਬੀਨਟਸ ਨੂੰ ਬਾਹਰੋਂ ਸਾਫ਼ ਕਰਦੀ ਹੁੰਦੀ ਹਾਂ। ਅੰਦਰਲੀ ਕਲੀਨਿੰਗ ਖ ਖਤਮ ਕਰਕੇ ਫਿਰ ਮੈਂ ਇਹਨਾਂ ਨੂੰ ਬਾਹਰੋਂ ਕੌਲੀ ਨਾਲ ਸਾਫ਼ ਕਰਦੀ ਹਾਂ। ਇਹ ਆ ਗਿਆ ਦੂਜਾ ਸਟੈਪ। ਅਤੇ ਹੁਣ ਲੱਗ ਗਈ ਮੈਂ ਬਾਹਰੋਂ ਸਾਫ਼ ਕਰਨ। ਆਹ ਵਾਲੀ ਸਾਈਡ ਘੱਟ ਗੰਦੀ ਹੁੰਦੀ ਹੈ, ਚਿਮਨੀ ਵਾਲੀ ਸਾਈਡ ਬਹੁਤ ਜ਼ਿਆਦਾ ਗੰਦੀ ਹੁੰਦੀ ਹੈ। ਚਾਹੇ ਤੁਸੀਂ ਕਿੰਨੀ ਵਧੀਆ ਚਿਮਨੀ ਲਗਾ ਲਓ, ਮੈਨੂੰ ਨਹੀਂ ਲੱਗਦਾ ਕਿਸੇ ਚਿਮਨੀ ਦੀ ਸੈਕਸ਼ ਸਕਸ਼ਨ ਪਾਵਰ ਇਹੋ ਜਿਹੀ ਹੋਊਗੀ ਜਿਹੜੀ ਹੰਡਰਡ ਪਰਸੈਂਟ ਤੁਹਾਡੀ ਕੁਕਿੰਗ ਦੀ ਸਟੀਮ ਅਤੇ ਓਇਲ ਖਿੱਚਦੀ ਹੋਊਗੀ। ਫੈਲਦੀ ਹੈ ਸਟੀਮ ਕਿਚਨ ਵਿੱਚ ਜ਼ਰੂਰ ਫੈਲਦੀ ਹੈ, ਉੱਪਰ ਕੰਧਾਂ ਦੇਖੋ ਚਿਪਚਿਪੇ ਹੋ ਜਾਂਦੇ ਨੇ, ਕੈਬੀਨਟਸ ਦੇ ਉੱਪਰ ਜਿਹੜੇ ਮੈਟ ਲਾਏ ਨੇ ਚਿਪਚਿਪੇ ਹੋ ਜਾਂਦੇ ਨੇ। ਚਾਹੇ ਤੁਸੀਂ ਕਿੰਨੀ ਸਫਾਈ ਰੱਖ ਲਓ ਕਿਚਨ ਵਿੱਚ ਨਾ, ਸਟੀਮ ਤਾਂ ਜ਼ਰੂਰ ਫੈਲਦੀ ਫੈਲਦੀ ਹੈ ਕੁਕਿੰਗ ਦੀ।
ਅਤੇ ਸਾਰਾ ਕਿਚਨ ਜਿੱਥੇ ਜਿੱਥੇ ਮਾਈਕਾ ਲੱਗਾ ਹੋਇਆ ਸਾਰੇ 'ਤੇ ਮੈਂ ਕੋਲਿਨ ਮਾਰਦੀ ਹੁੰਦੀ ਹਾਂ। ਜਿਹੜੀ ਚਿਮਨੀ ਵਾਲੀ ਸਾਈਡ ਆ, ਇਸ ਸਾਈਡ ਮੈਂ ਸ਼ਾਰਪ ਸ਼ੂਟਰ ਸਪਰੇਅ ਛਿੜਕ ਕੇ ਦੋ ਤਿੰਨ ਮਿੰਟ ਲਈ ਛੱਡ ਦਿੰਦੀ ਹੁੰਦੀ ਹਾਂ। ਇਹਦੇ ਨਾਲ ਕੀ ਹੁੰਦਾ, ਸਾਰੀ ਮੈਲ ਗੰਦਗੀ ਉੱਪਰ ਆਪਣੇ ਆਪ ਆ ਜਾਂਦੀ ਆ, ਆਪਾਂ ਨੂੰ ਬਹੁਤ ਜ਼ਿਆਦਾ ਰਗੜਨਾ ਨਹੀਂ ਪੈਂਦਾ। ਪਰ ਇਹ ਸਪਰੇਅ ਤੁਸੀਂ ਰੈਗੂਲਰ ਰੂਟੀਨ 'ਚ ਨਹੀਂ ਯੂਜ਼ ਕਰਿਓ, ਕਦੇ ਵੀ ਨਾ ਕਰਿਓ। ਮੈਂ ਮਹੀਨੇ 'ਚ ਇੱਕ ਵਾਰ ਕਰਦੀ ਹਾਂ ਜਦੋਂ ਕਿਚਨ ਦੀ ਕਲੀਨਿੰਗ ਕਰਦੀ ਹਾਂ। ਰੈਗੂਲਰ ਕਰੋਗੇ ਤਾਂ ਕੈਮੀਕਲਸ ਹੁੰਦੇ ਨੇ, ਕੈਮੀਕਲ ਹਰ ਇੱਕ ਚੀਜ਼ ਨੂੰ ਖਰਾਬ ਕਰਨਗੇ। ਕੈਬੀਨਟਸ ਮੈਂ ਬਾਹਰੋਂ ਇਹ ਵਾਲੀ ਸਾਈਡ 'ਤੇ ਕਰਤੇ, ਮੈਂ ਦੋ ਵਾਰ ਕਰਦੀ ਹੁੰਦੀ, ਪਹਿਲਾਂ ਸ਼ਾਰਪ ਸ਼ੂਟਰ ਨਾਲ ਫਿਰ ਕੋਲਿਨ ਨਾਲ। ਅਤੇ ਬਹੁਤ ਜ਼ਿਆਦਾ ਵੀਡੀਓ ਲੰਬੀ ਅੱਜ ਮੈਂ ਨਹੀਂ ਸ਼ੂਟ ਕਰੀ ਹੈਗੀ, ਕਿਉਂਕਿ ਐਵਰੀ ਮੰਥ ਮੈਂ ਕਲੀਨਿੰਗ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਹੈ ਨਾ। ਅਤੇ ਹੁਣ ਮੈਂ ਚਿਮਨੀ ਦੇ ਸਾਈਡਸ 'ਤੇ ਕਲੀਨ ਕਰਨੀ ਸੀ, ਉਹ ਬਾਹਰੋਂ ਦੇਖਣ ਨੂੰ ਨਾ ਐਂ ਲੱਗ ਰਿਹਾ ਸੀ ਬਹੁਤ ਜ਼ਿਆਦਾ ਗੰਦਾ, ਜਿਵੇਂ ਆਪਾਂ ਸਬਜ਼ੀ ਡੋਲ੍ਹਦੇ ਐਂ ਲੱਗ ਰਹੀ ਸੀ। ਨਾ ਤਾਂ ਇਹ 'ਤੇ ਹੱਥ ਪੈਂਦਾ ਸੀਗਾ, ਨਾ ਕੋਈ ਚੀਜ਼ ਪੈਂਦੀ। ਫਿਰ ਮੈਂ ਨਾ ਉਹ ਬੱਚਿਆਂ ਦਾ ਜਿਹੜਾ ਲੋਹੇ ਦਾ ਸਕੇਲ ਹੁੰਦਾ, ਉਹ ਸਕੇਲ 'ਤੇ ਕੱਪੜਾ ਲਪੇਟ ਕੇ ਉਹ ਮਾਰ ਰਹੀ ਹਾਂ। ਪਹਿਲਾਂ ਮੈਂ ਇਹਦੇ ਵਿੱਚ ਸਪਰੇਅ ਛਿੜਕਤੀ ਸੀਗੀ, ਸ਼ਾਰਪ ਸ਼ੂਟਰ ਸਪਰੇਅ, ਇਹਦੇ ਵਿੱਚ ਮੈਂ ਸਪਰੇਅ ਕਰਤੀ ਸੀ ਜਿੰਨੀ ਕੁ ਜਗ੍ਹਾ ਸੀ। ਆਹ ਦੇਖੋ ਕਿੰਨੀ ਗੰਦਗੀ ਬਾਹਰ ਆਈ ਆ। ਸਕੇਲ ਨਾਲ ਮੈਂ ਸਾਰਾ ਸਾਫ਼ ਕੀਤਾ ਅਤੇ ਵਧੀਆ ਸਾਫ਼ ਹੋ ਗਿਆ ਦੋਨੇ ਸਾਈਡਸ ਤੋਂ। ਬਹੁਤ ਮੁਸ਼ਕਿਲ ਆ ਕਿਚਨ ਦੀ ਕਲੀਨਿੰਗ ਮੇਨਟੇਨ ਕਰਕੇ ਰੱਖਣਾ, ਬਹੁਤ ਮੁਸ਼ਕਿਲ ਆ। ਇਸ ਲਈ ਮੈਂ ਇੱਕ ਰੂਟੀਨ ਬਣਾਇਆ ਹੋਇਆ ਕਿ ਹਰ ਮਹੀਨੇ ਮੈਂ ਕਿਚਨ ਕਲੀਨ ਕਰਨੀ ਕਰਨੀ। ਠੀਕ ਆ, ਪੰਜ ਸੱਤ ਦਿਨ ਉੱਪਰ ਮੈਨੂੰ ਹਮੇਸ਼ਾ ਹੋ ਜਾਂਦੇ ਨੇ ਕਿਚਨ ਦੀ ਕਲੀਨਿੰਗ, ਹਮੇਸ਼ਾ ਹਫ਼ਤਾ ਉੱਪਰ ਹੋ ਹੀ ਜਾਂਦਾ ਹੁੰਦਾ। ਇਹ ਨਹੀਂ ਕਿ ਮੇਰਾ ਫਿਕਸ ਟਾਰਗੇਟ ਆ ਵੀ ਆਹੀ ਤਰੀਕ ਨੂੰ ਮੈਂ ਕਰਨੀ ਆ, ਪਰ ਜਦੋਂ ਮਹੀਨਾ ਹੋ ਜਾਂਦਾ ਮੈਨੂੰ ਸ ਆਪਦੇ ਮਨ 'ਚ ਹੁੰਦਾ ਕਿ ਮੈਂ ਕਿਚਨ ਦੀ ਮੈਂ ਕਲੀਨਿੰਗ ਕਰਨੀ, ਫਿਰ ਉਸ ਅਕੋਰਡਿੰਗ ਮੈਂ ਆਪਦੇ ਟਾਈਮ ਕੱਢ ਲੈਂਦੀ ਹੁੰਦੀ ਹਾਂ। ਅਤੇ ਫਿਰ ਆਪਣੀ ਕਿਚਨ ਵੀ ਸਾਫ਼ ਰਹਿੰਦੀ ਹੈ, ਮੇਨਟੇਨ ਰਹਿੰਦੀ ਹੈ, ਬਹੁਤ ਜ਼ਿਆਦਾ ਚੀਜ਼ਾਂ ਆਪਣੀ ਗੰਦੀਆਂ ਨਹੀਂ ਹੁੰਦੀਆਂ, ਸਫਾਈ ਕਰਨੀ ਆਪਾਂ ਨੂੰ ਵੀ ਸੌਖੀ ਰਹਿੰਦੀ। ਜਦੋਂ ਕਿਚਨ ਬਹੁਤ ਜ਼ਿਆਦਾ ਗੰਦੀ ਹੁੰਦੀ ਫਿਰ ਆਪਾਂ ਨੂੰ ਵੀ ਆਪਣੀ ਵੀ ਮਿਹਨਤ ਜ਼ਿਆਦਾ ਲੱਗਦੀ, ਟਾਈਮ ਵੱਧ ਲੱਗਦਾ। ਇਸ ਲਈ ਹਰ ਇੱਕ ਚੀਜ਼ ਦਾ ਜੇ ਆਪਾਂ ਰੂਟੀਨ ਬਣਾ ਕੇ ਰੱਖਾਂਗੇ ਨਾ, ਰੂਟੀਨ ਫਿਕਸ ਕਰਾਂਗੇ, ਤਾਂ ਕੰਮ ਆਟੋਮੈਟਿਕਲੀ ਆਪਣੇ ਆਪ ਹੋ ਜਾਣਾ। ਆਪਾਂ ਨੂੰ ਬਹੁਤ ਜ਼ਿਆਦਾ ਫਿਰ ਸੋਚਣ ਦੀ ਲੋੜ ਨਹੀਂ ਹੁੰਦੀ, ਬਹੁਤ ਪਲੈਨਿੰਗ ਦੀ ਲੋੜ ਨਹੀਂ ਹੁੰਦੀ ਹੈਗੀ। ਇਸੇ ਤਰ੍ਹਾਂ ਬਸ ਮੇਰੀ ਵੀ ਇਹੀ ਪਲੈਨਿੰਗ ਹੁੰਦੀ ਹੈ, ਹਰ ਮਹੀਨੇ ਮੈਂ ਕਿਚਨ ਕਲੀਨ ਕਰਦਾ, ਫਿਰ ਮੈਂ ਮਹੀਨਾ ਟੈਨਸ਼ਨ ਫਰੀ ਹੋ ਜਾਂਦੀ ਵੀ ਕਿਚਨ ਕਲੀਨ ਕਰਤੀ। ਫਿਰ ਮੈਂ ਇੱਕ ਮਹੀਨੇ ਦੇ ਵਿੱਚ ਕੁਛ ਨਹੀਂ ਕਰਦੀ, ਕੱਪੜਾ ਮਾਰਦੀ ਕਿਤੇ ਵੀ ਕਿਚਨ ਵਿੱਚ, ਬਸ ਸਿਰਫ ਫਰਿੱਜ ਕਰੀਦਾ ਹੁੰਦਾ ਅਤੇ ਬਾਕੀ ਕੈਬੀਨੇਟਸ ਨਾ ਮੈਂ ਅੰਦਰੋਂ ਕਰਾਂ ਨਾ ਮੈਂ ਬਾਹਰੋਂ ਕਰਾਂ। ਮਹੀਨਾ ਪੂਰਾ ਮਹੀਨਾ ਆਰਾਮ ਨਾਲ ਲੰਘ ਜਾਂਦਾ। ਮਹੀਨੇ ਤੋਂ ਬਾਅਦ ਇੱਕ ਦਿਨ ਦੀ ਮਿਹਨਤ ਹੁੰਦੀ ਹੈ, ਉਸ ਤੋਂ ਬਾਅਦ ਮਹੀਨਾ ਆਰਾਮ ਕਰੋ। ਇਹ ਨਹੀਂ ਹੈਗਾ ਵੀ ਹਰ ਰੋਜ਼ ਉਹ ਕੈਬੀਨੇਟ ਕਰ ਦਿਉ, ਉਹ ਕਰ ਦਿਉ, ਨਹੀਂ, ਮੈਂ ਇੱਕ ਵਾਰ ਇਹ 'ਚ ਹੀ ਕਰ ਦਿੰਦੀ ਹੁੰਦੀ ਹਾਂ। ਔਰ ਦੋ ਘੰਟੇ ਲੱਗਦੇ ਕਿਚਨ ਸਾਫ਼ ਕਰਨ ਨੂੰ। ਅੱਜ ਮੈਨੂੰ ਪੂਰੇ ਪੌਣੇ ਦੋ ਘੰਟੇ ਲੱਗੇ ਨੇ। ਪੌਣੇ ਦੋ ਘੰਟਿਆਂ ਵਿੱਚ ਮੈਂ ਕਿਚਨ ਇਹ ਸਾਰੀ ਮੈਂ ਕਲੀਨ ਕਰਤੀ। ਅਤੇ ਜਿਹੜੇ ਬੈਕ ਟਾਈਲਸ ਨੇ ਕੁਕਿੰਗ ਸਟੋਵ ਦੇ ਪਿੱਛੇ, ਇਹ ਮੈਂ ਮਿਸਟਰ ਮਸਲ ਨਾਲ ਕਰਦੀ ਹੁੰਦੀ ਹਾਂ। ਇਹਦੇ ਨਾਲ ਕੀ ਹੁੰਦਾ, ਚਿਪਚਿਪਾਹਟ ਸਾਰੀ ਉਤਰ ਜਾਂਦੀ ਆ। ਸਾਬਣ ਵਾਲਾ ਕੱਪੜਾ ਮਾਰਨ ਦੀ ਲੋੜ ਨਹੀਂ, ਗਿੱਲਾ ਸੁੱਕਾ ਕੱਪੜਾ ਮਾਰਨ ਦੀ ਲੋੜ ਨਹੀਂ, ਅਤੇ ਸਪਰੇਅ ਕਰਕੇ ਨਾਲ ਦੀ ਨਾਲ ਚਿਕਨਾਈ ਸਾਰੀ ਸਾਫ਼ ਹੋ ਜਾਂਦੀ ਆ। ਕੋਲਿਨ ਛਿੜਕ ਦੂੰ, ਉਹਦੇ ਨਾਲ ਵੀ ਹੋ ਜੂ, ਪਰ ਇਹ ਸਪੈਸ਼ਲੀ ਚਿਪਚਿਪਾਹਟ ਵਾਸਤੇ, ਗਰੀਸ ਵਾਸਤੇ ਹੀ ਆ। ਬਾਕੀ ਬਸ ਕੁਛ ਆਪਣੇ ਜਿਹੜੇ ਕਲੀਨਰਸ ਹੁੰਦੇ ਨੇ, ਇਹਨਾਂ ਨਾਲ ਆਪਣਾ ਕੰਮ ਜਿਹੜਾ ਈਜ਼ੀ ਹੋ ਜਾਂਦਾ। ਇਸ ਕਰਕੇ ਹਰ ਇੱਕ ਕੰਮ ਦਾ ਮੈਨੂੰ ਲੱਗਦਾ ਰੂਟੀਨ ਫਿਕਸ ਹੋਣਾ ਚਾਹੀਦਾ, ਇੱਕ ਰੂਟੀਨ, ਹੈ ਨਾ, ਵੀ ਡਸਟਿੰਗ ਆਪਾਂ ਇੰਨੇ ਦਿਨ ਹੋ ਗਏ ਹੁਣ ਆਪਾਂ ਕਰ ਦਈਏ। ਇੱਕ ਰੂਟੀਨ ਹੋਊਗਾ ਤਾਂ ਆਪਾਂ ਨੂੰ ਪਤਾ ਹੋਊਗਾ ਵੀ ਹੁਣ ਮੇਰਾ ਆਹ ਕੰਮ ਦੀ ਵਾਰੀ ਆ ਗਈ, ਹੁਣ ਮੇਰੇ ਆਹ ਕੰਮ ਦਾ ਟਾਈਮ ਆ ਗਿਆ, ਇਹਦੀ ਟਰਨ ਆ ਗਈ, ਮੈਂ ਆਹ ਕੰਮ ਕਰਨਾ। ਫਿਰ ਆਪਾਂ ਉਸ ਕੰਮ 'ਤੇ ਲੱਗ ਜਾਂਦੇ, ਆਪਾਂ ਨੂੰ ਸੋਚਣ ਦੀ ਲੋੜ ਨਹੀਂ ਹੁੰਦੀ ਹੈਗੀ। ਦਿਮਾਗ ਵੀ ਨਹੀਂ ਆਪਣਾ ਖਰਾਬ ਹੁੰਦਾ ਵੀ ਅੱਜ ਕੀ ਕਰੀਏ ਕੀ ਨਾ ਕਰੀਏ। ਜਿਵੇਂ ਆਪਾਂ ਕਿਸੇ ਚੀਜ਼ ਦੀ ਪਲੈਨਿੰਗ ਕਰ ਲੈਂਦੇ ਹਾਂ, ਆਪਣੇ ਖਾਣ ਪੀਣ ਦੀ ਪਲੈਨਿੰਗ ਕਰ ਲਈ ਵੀ ਕੱਲ੍ਹ ਨੂੰ ਬ੍ਰੇਕਫਾਸਟ, ਲੰਚ, ਡਿਨਰ 'ਚ ਕੀ ਬਣਾਉਣਾ, ਅਤੇ ਆਪਣਾ ਹੱਥ ਆਰਾਮ ਨਾਲ ਉਸ ਚੀਜ਼ਾਂ ਵੱਲ ਹੀ ਜਾਊਗਾ। ਜੇ ਆਪਾਂ ਸੋਚਾਂਗੇ ਨਹੀਂ, ਕੋਈ ਪਲੈਨ ਨਹੀਂ ਕਰਾਂਗੇ, ਤਾਂ ਫਿਰ ਆਪਾਂ ਬੈਠੇ ਰਵਾਂਗੇ, ਸੋਚੀ ਚੱਲਾਂਗੇ, ਸੋਚਣ 'ਚ ਬਹੁਤ ਟਾਈਮ ਵੇਸਟ ਕਰਾਂਗੇ, ਆਹ ਕਰ ਲੈਂਦੇ, ਚੱਲ ਆਹ ਕਰ ਲੈਂਦੇ ਹਾਂ ਨਾ। ਫਿਰ ਜਿੰਨੇ ਟਾਈਮ ਸੋਚਾਂਗੇ ਉਨੇ ਟਾਈਮ 'ਚ ਆਪਾਂ ਖਾਣਾ ਵੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇਸ ਕਰਕੇ ਪਹਿਲਾਂ ਜ਼ਰੂਰ ਆਪਦੇ ਕੰਮ ਪਲੈਨ ਕਰੋ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ, ਮੈਂ ਵੀ ਬਹੁਤ ਟਾਈਮ ਤੋਂ ਇਹ ਕਰਦੀ ਆ ਰਹੀ ਹਾਂ ਅਤੇ ਇਹਦੇ ਨਾਲ ਕੰਮ ਬਹੁਤ ਈਜ਼ੀ ਹੁੰਦਾ, ਆਪਦਾ ਦਿਮਾਗ ਨਹੀਂ ਖਰਾਬ ਹੁੰਦਾ, ਦਿਮਾਗ 'ਤੇ ਸਟਰੈਸ ਨਹੀਂ ਹੁੰਦਾ ਵੀ ਕੀ ਕਰੀਏ ਕੀ ਕਰੀਏ, ਹੈ ਨਾ। ਅਤੇ ਸਾਰੀਆਂ ਟਾਈਲਸ ਮੈਂ ਕਰਤੀ ਹਾਂ ਕਲੀਨ। ਬਹੁਤ ਵਧੀਆ ਕਿਚਨ ਕਲੀਨ ਹੋ ਗਈ। ਜਿਵੇਂ ਜਿਵੇਂ ਸਾਫ਼ ਕਰਦੇ ਆ ਨਾ ਹਰ ਇੱਕ ਕੋਰਨਰ ਨਾ, ਮਨ ਨੂੰ ਦਿਲ ਨੂੰ ਸਕੂਨ ਮਿਲਦਾ ਜਾਂਦਾ, ਭਾਰ ਜਿਹਾ ਉਤਰ ਜਾਂਦਾ ਵੀ ਹਾਂ ਕਿਚਨ ਸਾਫ਼ ਹੋ ਗਈ। ਕਿਚਨ ਹੋ ਗਈ ਪੂਰੀ ਕਲੀਨ, ਚਮਕ ਗਈ ਪੂਰੀ। ਦਸ ਵਜੇ ਮੈਂ ਲੱਗੀ ਸੀ, ਪੌਣੇ ਬਾਰਾਂ ਵਜੇ ਹੁਣ ਕਿਚਨ ਦਾ ਕੰਮ ਕੰਪਲੀਟ ਹੋਇਆ। ਸਾਰੀ ਟੋਟਲੀ ਮੈਂ ਇੱਕ ਵਾਰੀ 'ਚ ਹੀ ਸਾਫ਼ ਕਰਤੀ। ਫਿਰ ਪਹਿਲਾਂ ਮੇਰੀ ਸਲਾਹ ਸੀ ਅੱਧੀ ਕੁ ਮੈਂ ਸ਼ਾਮ ਨੂੰ ਕਰ ਲਾਂ, ਪਰ ਫਿਰ ਹਟ ਨਹੀਂ ਹੋਇਆ। ਫਿਰ ਮੈਂ ਚੱਲ ਸਾਰਾ ਕੰਮ ਕਰਕੇ ਕੰਪਲੀਟ ਕਰਕੇ ਸਾਰੀ ਸਫਾਈ ਫਿਰ ਹੀ ਦਮ ਲਊਂਗੀ। ਬਸ ਪਤੀਲੇ 'ਚ ਦੁੱਧ ਪਿਆ, ਠੰਡਾ ਹੋ ਗਿਆ, ਫਰਿੱਜ ਵਿੱਚ ਰੱਖੂੰਗੀ। ਕੜਾਹੀ ਵਿੱਚ ਪਿਆ ਪਾਲਕ ਪਨੀਰ ਦੀ ਸਬਜ਼ੀ, ਦੁਪਹਿਰੇ ਲੰਚ ਕਰਾਂਗੇ। ਸਾਫ਼ ਸਫਾਈ ਹੋ ਕੇ ਡਨ। ਟੋਕਰੀ 'ਚ ਪਏ ਨੇ ਭਾਂਡੇ, ਨਾਰੀਅਲ ਪਾਣੀ ਪਿਆ ਬਾਹਰ ਰੱਖਣ ਵਾਲਾ, ਖਾਲੀ ਹੈ, ਪਾਣੀ 'ਚ ਪੀ ਲਿਆ। ਚਮਕ ਜਾਂਦੀ ਕਿਚਨ ਸਾਫ਼ ਕਰਕੇ, ਔਰ ਮਹੀਨੇ ਬਾਅਦ ਤਾਂ ਹੋ ਜਾਂਦੀ ਸਫਾਈ ਕਰਨ ਵਾਲੀ। ਅੰਦਰੋਂ ਵੀ ਕੈਬੀਨੇਟ ਥੋੜ੍ਹੇ ਥੋੜ੍ਹੇ ਗੰਦੇ ਹੋਣ ਲੱਗ ਜਾਂਦੇ ਨੇ, ਬਾਹਰੋਂ ਵੀ ਗੰਦੀ ਦਿਖਣ ਲੱਗ ਜਾਂਦੀ ਹੈ। ਐਂਡ ਚਿਮਨੀ ਨਾ ਆਹ ਵਾਲੀ ਸਾਈਡਸ 'ਤੇ ਆਹ ਦੇਖੋ ਇੱਥੇ ਸਪੇਸ ਆ, ਇੱਧਰ ਥੋੜ੍ਹੀ ਜਿਹੀ ਵੱਧ ਸਪੇਸ ਆ ਅਤੇ ਆਹ ਵਾਲੀ ਸਾਈਡ ਘੱਟ ਆ। ਇੱਥੇ ਨਾ ਤਾਂ ਹੱਥ ਜਾਂਦਾ, ਕੁਛ ਨਹੀਂ ਆਉਂਦਾ। ਫਿਰ ਮੈਂ ਅੱਜ ਬੱਚਿਆਂ ਵਾਲਾ ਸਕੇਲ ਲੈ ਕੇ ਕੱਪੜਾ ਪਾ ਕੇ ਫਿਰ ਸਾਫ਼ ਕਰਿਆ। ਪਹਿਲਾਂ ਮੈਂ ਸਪਰੇਅ ਛਿੜਕੀ ਵਿੱਚ, ਇਹਦੇ ਵਿੱਚ ਨਾ ਉਰੇ ਤੱਕ ਪੀਲਕ ਦਿਖੀ ਜਾਂਦੀ ਸੀ। ਸਪਰੇਅ ਛਿੜਕ ਕੇ ਸ਼ਾਰਪ ਸ਼ੂਟਰ ਫਿਰ ਮੈਂ ਉਹਦੇ ਨਾਲ ਕਰਿਆ। ਆਹ ਹੁਣ ਪੀਲਕ ਬਿਲਕੁਲ ਨਹੀਂ ਦਿਖ ਰਹੀ ਇੱਥੇ, ਪਹਿਲੇ ਤੋਂ ਦਿਖੀ ਜਾਂਦੀ ਸੀ, ਹੁਣ ਸਾਫ਼ ਹੋ ਗਿਆ। ਜਿੰਨਾ ਕੁ ਲਾਈਕ ਆਪਦਾ ਹੱਥ ਪੈਂਦਾ ਜਿੱਥੇ ਜਿੱਥੇ ਤੱਕ, ਉਹਨਾਂ ਕੁ ਤਾਂ ਸਾਫ਼ ਕਰੀਦਾ। ਜਿੱਥੇ ਹੱਥ ਨਹੀਂ ਪੈਂਦਾ ਠੀਕ ਆ, ਕੋਈ ਚੀਜ਼ ਫਿਕਸ ਹੈ ਨਾ, ਆਪਾਂ ਨਹੀਂ ਧਰ ਸਕਦੇ, ਉਹ ਗੱਲ ਅਲੱਗ ਹੈ।
ਸਾਰੀ ਕਿਚਨ ਕਲੀਨ ਅੱਜ ਮੈਂ ਮਾਰਨਿੰਗ 'ਚ ਹੀ ਕਰਤੀ ਸੀ, ਵਧੀਆ ਕਰਿਆ। ਪਹਿਲਾਂ ਮੈਂ ਸੋਚ ਰਹੀ ਸੀ ਅੱਧੀ ਮੈਂ ਸ਼ਾਮ ਨੂੰ ਕਰੂੰ, ਪਰ ਸ਼ਾਮ ਨੂੰ ਮੇਰਾ ਰੂਟੀਨ ਇੰਨਾ ਬਿਜ਼ੀ ਹੋ ਗਿਆ ਸੀ। ਪਹਿਲਾਂ ਮੈਂ ਆਪਣਾ ਲੰਚ ਕੀਤਾ, ਫਿਰ ਮੈਨੂੰ ਦਵਿੰਦਰ ਦਾ ਫੋਨ ਆ ਗਿਆ, ਕਹਿੰਦੇ ਮੈਂ ਖੇਤੋਂ ਆਉਣਾ, ਮੇਰੇ ਲਈ ਚਾਹ ਅਤੇ ਦੋ ਪਰੌਂਠੇ ਬਣਾ ਦੇ ਫਟਾਫਟ। ਅਤੇ ਉਹਨਾਂ ਲਈ ਮੈਂ ਬਣਾ ਰਹੀ ਸੀ ਪਰੌਂਠਾ। ਮੈਂ ਬਾਹਰ ਬੈਠੀ ਲਸਣ ਛਿੱਲ ਰਹੀ ਸੀ, ਮੈਨੂੰ ਫੋਨ ਆ ਗਿਆ, ਮੈਂ ਲਸਣ ਮੈਂ ਵਿਚਾਲੇ ਛੱਡੀ ਅਤੇ ਫਿਰ ਮੈਂ ਪਰੌਂਠਾ ਬਣਾਇਆ, ਉਹਨਾਂ ਲਈ ਚਾਹ ਰੱਖੀ ਅਤੇ ਦਵਿੰਦਰ ਇੱਧਰ ਖਾ ਰਹੇ ਨੇ ਪਰੌਂਠਾ, ਕਹਿੰਦੇ ਮੈਨੂੰ ਭੁੱਖ ਲੱਗੀ ਪਈ ਆ। ਅਤੇ ਹੁਣ ਮੈਂ ਕੌਫੀ ਬੀਟ ਕੀਤੀ ਆ, ਫੋਨ ਆ ਗਿਆ ਦਵਿੰਦਰ ਦਾ ਖੇਤੋਂ, ਕਹਿੰਦੇ ਵੀ ਉਹ ਮਿਣਤੀ ਕਰ ਰਹੇ ਸੀਗੇ ਅਫਸਰ ਜਿਹੜੇ ਆਏ ਸੀਗੇ, ਅਤੇ ਕਹਿੰਦੇ ਉਹਨਾਂ ਲਈ ਕੌਫੀ ਕਰ ਦਿਉ। ਕੌਫੀ ਮੈਂ ਫਟਾਫਟ ਮਿਕਸੀ ਵਿੱਚ ਬੀਟ ਕਰੀ ਕਿਉਂਕਿ ਕਾਹਲੀ ਲੱਗੇ ਕਰਨ। ਨਾਲ ਮੈਂ ਭਾਂਡੇ ਤਿਆਰ ਕੀਤੇ, ਅੱਜ ਜਲਦੀ ਸੀ ਇਸ ਕਰਕੇ ਮਿਕਸੀ 'ਚ ਮੈਂ ਬੀਟ ਕਰ ਲਈ, ਕੌਫੀ ਵੀ ਮੈਂ ਜ਼ਿਆਦਾ ਬੀਟ ਕਰ ਲਈ ਅਤੇ ਕੱਪ ਕੱਢ ਕੇ ਰੱਖ ਲਏ ਬਾਹਰ ਜਿਹੜੇ ਖੇਤ ਭੇਜਣੇ ਨੇ ਕੌਫੀ ਨਾਲ। ਅਤੇ ਹੁਣ ਮੈਂ ਕਰ ਰਹੀ ਹਾਂ ਆਪਣੀ ਚਾਹ। ਸ਼ਾਮ ਨੂੰ ਇੰਨਾ ਬਿਜ਼ੀ ਰੂਟੀਨ ਹੋ ਗਿਆ, ਫਿਰ ਮੈਂ ਸੋਚਿਆ ਚਲੋ ਵਧੀਆ ਹੋ ਗਿਆ, ਜੋ ਵੀ ਹੁੰਦਾ ਵਧੀਆ ਹੁੰਦਾ। ਮੈਂ ਸਵੇਰੇ ਹੀ ਲਗਾਤਾਰ ਕਿਚਨ ਦੀ ਕਲੀਨਿੰਗ ਆਪਦੀ ਖਤਮ ਕਰ ਲਈ। ਜੇ ਮੈਂ ਸੋਚਦੀ ਸ਼ਾਮ ਨੂੰ ਕਰੂੰਗੀ, ਮੇਰੀ ਉਹ ਫੇਰ ਦੀ ਫੇਰ ਰਹਿ ਜਾਣੀ ਸੀ, ਕਿਉਂਕਿ ਸ਼ਾਮ ਨੂੰ ਮੇਰੇ ਆਹੀ ਕੰਮ ਕਿੰਨੇ ਹੋ ਗਏ। ਅਤੇ ਹੁਣ ਅਤੇ ਹੁਣ ਮੈਂ ਕਰ ਰਹੀ ਸੀ ਆਪਣੇ ਸ਼ੋਲਡਰ ਲਈ ਐਕਸਰਸਾਈਜ਼। ਮੇਰੇ ਨਾ ਲੈਫਟ ਸ਼ੋਲਡਰ 'ਚ ਪੇਨ ਹੈ ਅਤੇ ਕੰਮ ਤਾਂ ਮੈਂ ਰਾਈਟ ਨਾਲ ਕਰ ਲੈਂਦੀ, ਇਸ ਕਰਕੇ ਮੈਨੂੰ ਲੈਫਟ ਦਾ ਪਤਾ ਨਹੀਂ ਲੱਗਦਾ ਸੀ ਕਿ ਪੇਨ ਆ, ਉੱਪਰ ਨਹੀਂ ਬਾਂਹ ਹੁੰਦੀ ਅਤੇ ਪਿੱਛੇ ਨੂੰ ਨਹੀਂ ਹੁੰਦੀ ਹੈਗੀ।
ਬਾਕੀ ਮੈਂ ਡਸਟਿੰਗ ਮੇਰਾ ਸਾਰਾ ਕੁਛ ਮੈਂ ਕੰਮ ਮੈਂ ਰਾਈਟ ਨਾਲ ਕਰਦੀ ਹਾਂ, ਲੈਫਟ ਨਾਲ ਨਹੀਂ ਕਰਦੀ, ਅਤੇ ਉਸ ਕਰਕੇ ਵੀ ਨਹੀਂ ਪਤਾ ਲੱਗਦਾ ਸੀ ਵੀ ਜੋ ਲੈਫਟ ਬਾਂਹ ਉੱਪਰ ਕਰਨ ਦੀ ਲੋੜ ਹੀ ਨਹੀਂ ਪੈਂਦੀ ਸੀ। ਬਸ ਸਿਰਫ ਰਾਤ ਨੂੰ ਜਦੋਂ ਸੌਂਦੇ ਹਾਂ ਬਾਂਹ ਆਪਾਂ ਆਪਣੇ ਮੱਥੇ ਉੱਪਰ ਬਾਂਹ ਧਰ ਲੈਂਦੇ, ਉਦੋਂ ਬਹੁਤ ਪੇਨ ਹੁੰਦੀ ਸੀ, ਉੱਪਰ ਹੁੰਦੀ ਨਹੀਂ ਬਾਂਹ, ਜਾਂ ਪਾਸਾ ਲੈਣਾ ਜਾਂ ਸਿਰ ਦੇ ਥੱਲੇ ਰੱਖ ਕੇ ਪੈਣਾ, ਉਦੋਂ ਬਹੁਤ ਜ਼ਿਆਦਾ ਪੇਨ ਸੀ। ਫਿਰ ਮੈਂ ਸੋਚਿਆ ਚਲੋ ਮੈਂ ਆਪਣੇ ਲਈ ਜ਼ਰੂਰ ਟਾਈਮ ਕੱਢਿਆ ਕਰੂੰਗੀ, ਐਕਸਰਸਾਈਜ਼ ਕਰਿਆ ਕਰੂੰਗੀ। ਅਤੇ ਤਿੰਨ ਚਾਰ ਦਿਨ ਹੋ ਗਏ ਮੈਨੂੰ ਐਕਸਰਸਾਈਜ਼ ਕਰਦੀ ਨੂੰ, ਅੱਗੇ ਨਾਲੋਂ ਠੀਕ ਹੈ, ਥੋੜ੍ਹੀ ਫਲੈਕਸੀਬਿਲਿਟੀ ਆਈ ਹੈ, ਮੋਢਾ ਹਿੱਲਣ ਲੱਗ ਗਿਆ, ਕਦੇ ਬਿਲਕੁਲ ਨਹੀਂ ਹਿੱਲਦਾ ਸੀਗਾ। ਅਤੇ ਆਪਾਂ ਨੂੰ ਆਪਣੇ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੱਥੇ ਤੁਹਾਡੀ ਸਿਹਤ ਦਾ ਮਾਮਲਾ, ਆਪਦੇ ਲਈ ਟਾਈਮ ਕੱਢੋ, ਥੋੜ੍ਹੇ ਜਿਹਾ ਸੈਲਫਿਸ਼ ਬਣ ਜਾਓ। ਮੈਨੂੰ ਲੱਗਦਾ ਜਿੰਨੇ ਆਪਾਂ ਆਪਾਂ ਫੈਮਿਲੀ ਨੂੰ ਟਾਈਮ ਦਿੰਦੇ ਹਾਂ, ਆਪਾਂ ਫੈਮਿਲੀ ਲਈ ਅਵੇਲੇਬਲ ਰਹਿੰਦੇ ਹੈਗੇ, ਹੈ ਨਾ, ਕਿ ਆਪਾਂ ਹਰ ਟਾਈਮ ਹਾਂਜੀ ਦੱਸੋ ਜੀ, ਹਾਂਜੀ ਦੱਸੋ ਜੀ, ਠੀਕ ਆ ਜੀ, ਮੈਂ ਕਰ ਦਿੰਦੀ ਹਾਂ, ਅੱਛੀ ਗੱਲ ਹੈ, ਪਰ ਹੰਡਰਡ ਪਰਸੈਂਟ ਵੀ ਨਾ ਤੁਸੀਂ ਆਪਦਾ ਫੈਮਿਲੀ ਨੂੰ ਦਿਓ, ਐਟਲੀਸਟ ਉਹਦੇ ਵਿੱਚ ਵੀਹ ਪੱਚੀ ਪਰਸੈਂਟ ਟਾਈਮ ਤੁਸੀਂ ਆਪਦੇ ਆਪ ਲਈ ਵੀ ਕੱਢੋ। ਚਾਹੇ ਤੁਹਾਡੀ ਸਿਹਤ ਆ, ਚਾਹੇ ਤੁਹਾਡਾ ਕੋਈ ਕੰਮ ਆ, ਆਪਦੇ ਲਈ ਵੀ ਜ਼ਰੂਰ ਟਾਈਮ ਕੱਢੋ। ਤੁਹਾਨੂੰ ਕਿਸੇ ਨੇ ਇੱਥੇ ਇਨਾਮ ਨਹੀਂ ਦੇਣਾ, ਕਿਸੇ ਨੇ ਮੈਡਲ ਨਹੀਂ ਪਾਉਣੇ ਹੈਗੇ। ਆਪਦੀ ਸਿਹਤ ਲਈ ਜ਼ਰੂਰ ਟਾਈਮ ਕੱਢੋ, ਉਦੋਂ ਉੱਪਰ ਕੁਛ ਨਹੀਂ ਹੈਗਾ। ਔਰ ਖੁਸ਼ੀ ਵੀ ਮਿਲੂਗੀ ਜਦੋਂ ਤੁਸੀਂ ਆਪਣੇ ਲਈ ਟਾਈਮ ਕੱਢੋਗੇ ਨਾ, ਤੁਹਾਨੂੰ ਖੁਸ਼ੀ ਜ਼ਰੂਰ ਮਿਲੂ। ਚਾਹੇ ਤੁਸੀਂ ਆਪਣੇ ਲਈ ਕੁਛ ਕੁੱਕ ਕਰੋ, ਚਾਹੇ ਐਕਸਰਸਾਈਜ਼ ਕਰੋ, ਚਾਹੇ ਆਪਣੇ ਲਈ ਤੁਸੀਂ ਵੋਕ ਕਰੋ, ਕੁਛ ਵੀ ਕਰੋ, ਜ਼ਰੂਰ ਤੁਹਾਨੂੰ ਖੁਸ਼ੀ ਮਿਲੂਗੀ, ਮਨ 'ਚ ਬਹੁਤ ਤੁਹਾਡੇ ਸਕੂਨ ਮਿਲੂਗਾ। ਕਰਕੇ ਦੇਖਿਓ, ਜਦੋਂ ਮੈਂ ਆਪਣੇ ਲਈ ਟਾਈਮ ਕੱਢਣਾ ਸ਼ੁਰੂ ਕੀਤਾ ਨਾ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਕਿ ਮੈਂ ਹਾਂ ਆਪਣੇ ਲਈ ਮੈਂ ਕੁਛ ਕਰ ਰਹੀ ਹਾਂ। ਔਰ ਆਪਾਂ ਕਹਿ ਦੇਣਾ ਕਿ ਟਾਈਮ ਨਹੀਂ ਮਿਲਦਾ, ਟਾਈਮ ਨਹੀਂ ਮਿਲਦਾ, ਨਹੀਂ ਜੀ, ਫੈਮਿਲੀ ਦੇਖੋ, ਫੈਮਿਲੀ 'ਚ ਆਪਾਂ ਨੂੰ ਕੋਈ ਵੀ ਕੋਈ ਮੈਂਬਰ ਕੁਛ ਕਹਿ ਦੇ ਕਿ ਮੇਰੇ ਲਈ ਆਹ ਕਰ ਦਿਓ, ਆਪਾਂ ਉਹਦੀ ਕਹਿ ਦਿੰਦੇ ਹਾਂ ਠੀਕ ਹੈ, ਮੈਂ ਹੁਣੀ ਕਰ ਦਿੰਦੀ, ਔਰ ਕਰਦੇ ਵੀ ਹਾਂ। ਕਿ ਆਪਾਂ ਆਪਣੇ ਲਈ ਕਰ ਨਹੀਂ ਸਕਦੇ ਹੈਗੇ? ਆਪਾਂ ਆਪਣੇ ਫੈਮਿਲੀ ਦੇ ਮੈਂਬਰ ਨਹੀਂ ਹੈਗੇ? ਆਪ ਆਪਣੇ ਆਪ ਨੂੰ ਵੀ ਪ੍ਰਾਇਓਰਟੀ ਦੇਣੀ ਚਾਹੀਦੀ ਆ, ਹੈ ਨਾ। ਆਪਣੇ ਆਪ ਨੂੰ ਵੀ ਜ਼ਰੂਰ ਇੰਪੋਰਟੈਂਸ ਦਿਓ, ਆਪਣੀ ਸਿਹਤ ਵੱਲ ਧਿਆਨ ਦਿਓ। ਅਤੇ ਆਪਾਂ ਭੈਣਾਂ ਬਹੁਤ ਫੈਮਿਲੀ 'ਚ ਬਿਜ਼ੀ ਹੋ ਜਾਂਦੇ ਹਾਂ, ਬੱਚਿਆਂ 'ਚ ਬਿਜ਼ੀ ਹੋ ਜਾਂਦੇ ਹਾਂ, ਉਹਨਾਂ ਲਈ ਹਰ ਟਾਈਮ ਹਾਜ਼ਰ ਰਹਿੰਦੇ ਹਾਂ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।